ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਅਕਾਲੀ ਦਲ ਦੇ ਅੰਦਰ ਕੋਈ ਵੀ ਤੜਾ ਕਹਿੰਦਾ ਕਿ ਮੈਂ ਮਾਨਤਾ ਪ੍ਰਾਪਤਾਂ ਪੰਜ ਮੈਂਬਰੀ ਕਮੇਟੀ ਦੂਸਰਿਆਂ ਨੂੰ ਕਹਿੰਦੇ ਤੁਸੀਂ ਮਾਨਤਾ ਪ੍ਰਾਪਤ ਨਹੀਂ ਤਾਂ ਇਹ ਗੱਲਾਂ ਗਲਤ ਨੇ ਸਾਰੇ ਜਿਹੜੇ ਆ ਸਤਿਕਾਰਯੋਗ ਨੇ ਔਰ ਸਾਰੇ ਨੇ ਮਿਲ ਕੇ ਇਕੱਠੇ ਹੋ ਕੇ ਪੰਥ ਨੂੰ ਤਗੜੇ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਔਰ ਮੈਂ ਇਹ ਸਮਝਦਾ ਕਿ ਸਾਰੀ ਕੌਮ ਨੂੰ ਹੀ ਸੋਚਣਾ ਪਊਗਾ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਵਿਚਾਰ ਆ ਸੀ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੇ ਔਰ ਮਗਰ ਜਿਸ ਤਰੀਕੇ ਨਾਲ ਉਸ ਨੂੰ ਪਰਵਾਰਿਕ ਦਲ ਬਣਾਇਆ ਗਿਆ ਜਿਸ ਤਰੀਕੇ ਨਾਲ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਉਸ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਮਰਿਆਦਾ ਵੀ ਜਿਹੜੀ ਆਪਾਂ ਕੋਈ ਆ ਔਰ ਸ਼੍ਰੋਮਣੀ ਅਕਾਲੀ ਦਲ ਜਿਸ ਦਾ ਇਤਿਹਾਸ ਸੀ 100 ਸਾਲ ਤੋਂ ਵੱਧਾ ਉਸ ਦੇ ਅੰਦਰ ਵੀ ਬਹੁਤ ਜ਼ਿਆਦਾ ਗਰਾਵਟ ਆਈ ਆ ਜੋ ਨਹੀਂ ਹੋਣੀ ਚਾਹੀਦੀ ਸੀ ਔਰ ਕਦੇ ਵੀ ਐਸਾ ਦੇਖਣ ਨੂੰ ਨਹੀਂ ਮਿਲਿਆ ਜਿਸ ਦੇ ਨਾਲ ਪੰਜਾਬ ਪੰਜਾਬੀ ਤੇ ਕੌਮ ਪੂਰੀ ਤਰ੍ਹਾਂ ਨਿਰਾਸ਼ਾ ਇਹਨੂੰ ਠੀਕ ਕੀਤਾ ਜਾਵੇ ਦਰਸਤ ਕੀਤਾ ਜਾਵੇ ਇਹ ਠੀਕ ਨਹੀਂ ਹੈਗਾ ਕਿ ਕੌਮ ਦੀਆਂ ਵੀ ਕਈ ਗੱਲਾਂ ਰੱਖਣ ਵਾਲੀਆਂ ਹੁੰਦੀਆਂ ਜਿਹੜੀਆਂ ਦੂਸਰੇ ਨਹੀਂ ਰੱਖ ਸਕਦੇ ਤੇ ਉਹ ਉਹਨਾਂ ਨੂੰ ਜ਼ਰੂਰ ਇਹ ਸਿੱਧੇ ਰਸਤੇ ਤੇ ਲੈਣਾ ਚਾਹੀਦਾ ਔਰ ਪੰਜਾਬ ਪੰਜਾਬੀਆਂ ਦੀ ਔਰ ਸਿੱਖਾਂ ਦੀ ਵੀ ਆਸਥਾ ਹੌਲੀ ਹੌਲੀ ਘਟ ਹੋ ਰਹੀ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਸ ਨੂੰ ਬੜੀ ਮੰਦ ਭਾਗੀ ਗੱਲ ਆ ਇਸ ਨੂੰ ਰੋਕਿਆ ਜਾਣਾ ਚਾਹੀਦਾ ਔਰ ਇਸ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਅਕਾਲੀ ਦਲ ਦੇ ਅੰਦਰ ਕੋਈ ਵੀ ਤੜਾ ਕਹਿੰਦਾ ਕਿ ਮੈਂ ਮਾਨਤਾ ਪ੍ਰਾਪਤਾਂ ਪੰਜ ਮੈਂਬਰੀ ਕਮੇਟੀ ਦੂਸਰਿਆਂ ਨੂੰ ਕਹਿੰਦੇ ਤੁਸੀਂ ਮਾਨਤਾ ਪ੍ਰਾਪਤ ਨਹੀਂ ਤਾਂ ਇਹ ਗੱਲਾਂ ਗਲਤ ਨੇ ਸਾਰੇ ਜਿਹੜੇ ਆ ਸਤਕਾਰਯੋਗ ਨੇ ਔਰ ਸਾਰੇ ਨੇ ਮਿਲ ਕੇ ਇਕੱਠੇ ਹੋ ਕੇ ਪੰਥ ਨੂੰ ਤਕੜੇ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਔਰ ਮੈਂ ਇਹ ਸਮਝਦਾ ਕਿ ਸਾਰੀ ਕੌਮ ਨੂੰ ਹੀ ਸੋਚਣਾ ਪਊਗਾ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਵਿਚਾਰ ਆ ਸੀ ਉਹਦੇ ਦਖਲਅੰਦਾਜ਼ੀ ਨਹੀਂ ਕਰਦੇ ਔਰ ਮਗਰ ਜਿਸ ਤਰੀਕੇ ਨਾਲ ਉਸ ਨੂੰ ਪਰਵਾਰਿਕ ਦਲ ਬਣਾਇਆ ਗਿਆ ਜਿਸ ਤਰੀਕੇ ਨਾਲ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਉਸ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਮਰਿਆਦਾ ਵੀ ਜਿਹੜੀ ਆਪਾਂ ਗੋਹੀ ਆ ਔਰ ਸ਼੍ਰੋਮਣੀ ਅਕਾਲੀ ਦਲ ਜਿਸ ਦਾ ਇਤਿਹਾਸ ਸੀ 100 ਸਾਲ ਤੋਂ ਵੱਧਾ ਉਸ ਦੇ ਅੰਦਰ ਵੀ ਬਹੁਤ ਜ਼ਿਆਦਾ ਗਰਾਵਟ ਆਈ ਆ ਜੋ ਨਹੀਂ ਹੋਣੀ ਚਾਹੀਦੀ ਸੀ ਔਰ ਕਦੇ ਵੀ ਐਸਾ ਦੇਖਣ ਨੂੰ ਨਹੀਂ ਮਿਲਿਆ ਜਿਸ ਦੇ ਨਾਲ ਪੰਜਾਬ ਪੰਜਾਬੀ ਤੇ ਕੌਮ ਪੂਰੀ ਤਰ੍ਹਾਂ ਨਿਰਾਸ਼ਾ ਇਸ ਨੂੰ ਠੀਕ ਕੀਤਾ ਜਾਵੇ ਦੁਰਸਤ ਕੀਤਾ ਜਾਵੇ ਇਹ ਠੀਕ ਨਹੀਂ ਹੈ ਕਿ ਕੌਮਦਿਆਂ ਵੀ ਕਈ ਗੱਲਾਂ ਰੱਖਣ ਵਾਲੀਆਂ ਹੁੰਦੀਆਂ ਜਿਹੜੀਆਂ ਦੂਸਰੇ ਨਹੀਂ ਰੱਖ ਸਕਦੇ ਤੇ ਉਹ ਉਹਨਾਂ ਨੂੰ ਜ਼ਰੂਰ ਇਹ ਸਿੱਧੇ ਰਸਤੇ ਤੇ ਲੈਣਾ ਚਾਹੀਦਾ ਔਰ ਪੰਜਾਬ ਪੰਜਾਬੀਆਂ ਦੀ ਔਰ ਸਿੱਖਾਂ ਦੀ ਵੀ ਆਸਥਾ ਹੌਲੀ-ਹੌਲੀ ਘੱਟ ਹੋ ਰਹੀ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਸ ਨੂੰ ਬੜੀ ਮੰਦਭਾਗੀ ਗੱਲ ਹੈ ਇਸ ਨੂੰ ਰੋਕਿਆ ਜਾਣਾ ਚਾਹੀਦਾ ਔਰ ਇਸ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਅਕਾਲੀ ਦਲ ਦੇ ਅੰਦਰ ਕੋਈ ਵੀ ਟੜਾ ਕਹਿੰਦਾ ਕਿ ਮੈਂ ਮਾਨਤਾ ਪ੍ਰਾਪਤਾਂ ਪੰਜ ਮੈਂਬਰੀ ਕਮੇਟੀ ਦੂਸਰਿਆਂ ਨੂੰ ਕਹਿੰਦੇ ਤੁਸੀਂ ਮਾਨਤਾ ਪ੍ਰਾਪਤ ਨਹੀਂ ਤਾਂ ਇਹ ਗੱਲਾਂ ਗਲਤ ਨੇ ਸਾਰੇ ਜਿਹੜੇ ਆ ਸਤਕਾਰਯੋਗ ਨੇ ਔਰ ਸਾਰੇ ਨੇ ਮਿਲ ਕੇ ਇਕੱਠੇ ਹੋ ਕੇ ਪੰਥ ਨੂੰ ਤਕੜੇ ਕਰਨਾ ਚਾਹੀਦਾ ਮਜ਼ਬੂਤ ਕਰਨਾ ਚਾਹੀਦਾ ਔਰ ਮੈਂ ਇਹ ਸਮਝਦਾ ਕਿ ਸਾਰੀ ਕੌਮ ਨੂੰ ਹੀ ਸੋਚਣਾ ਪਊਗਾ ਜਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਸ਼ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਵਿਚਾਰ ਆ ਸੀ ਉਹਦੇ ਦਖਲ ਅੰਦਾਜ਼ੀ ਨਹੀਂ ਕਰਦੇ। ਔਰ ਮਗਰ ਜਿਸ ਤਰੀਕੇ ਨਾਲ ਉਸ ਨੂੰ ਪਰਵਾਰਿਕ ਦਲ ਬਣਾਇਆ ਗਿਆ। ਜਿਸ ਤਰੀਕੇ ਨਾਲ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ। ਉਸ ਦੇ ਨਾਲ ਸ਼੍ਰੋਮਣੀ ਕਮੇਟੀ ਦੀ ਮਰਿਆਦਾ ਵੀ ਜਿਹੜੀ ਆ ਪੰਗ ਹੋਈ ਆ ਔਰ ਸ਼੍ਰੋਮਣੀ ਅਕਾਲੀ ਦਲ ਜਿਸ ਦਾ ਇਤਿਹਾਸ ਸੀ 100 ਸਾਲ ਤੋਂ ਵੱਧਾ ਉਸ ਦੇ ਅੰਦਰ ਵੀ ਬਹੁਤ ਜ਼ਿਆਦਾ ਗਰਾਵਟ ਆਈ ਆ ਜੋ ਨਹੀਂ ਹੋਣੀ ਚਾਹੀਦੀ ਸੀ। ਔਰ ਕਦੇ ਵੀ ਐਸਾ ਦੇਖਣ ਨੂੰ ਨਹੀਂ ਮਿਲਿਆ ਜਿਸ ਦੇ ਨਾਲ ਪੰਜਾਬ ਪੰਜਾਬੀ ਤੇ ਕੌਮ ਪੂਰੀ ਤਰ੍ਹਾਂ ਨਿਰਾਸ਼ਾ ਇਸ ਨੂੰ ਠੀਕ ਕੀਤਾ ਜਾਵੇ ਦਰਸਤ ਕੀਤਾ ਜਾਵੇ ਇਹ ਠੀਕ ਨਹੀਂ ਹੈਗਾ ਕਿ ਕੌਮ ਦੀਆਂ ਵੀ ਕਈ ਗੱਲਾਂ ਰੱਖਣ ਵਾਲੀਆਂ ਹੁੰਦੀਆਂ ਜਿਹੜੀਆਂ ਦੂਸਰੇ ਨਹੀਂ ਰੱਖ ਸਕਦੇ ਤੇ ਉਹ ਉਹਨਾਂ ਨੂੰ ਜ਼ਰੂਰ ਇਹ ਸਿੱਧੇ ਰਸਤੇ ਤੇ ਲੈਣਾ ਚਾਹੀਦਾ ਔਰ ਪੰਜਾਬ ਪੰਜਾਬੀਆਂ ਦੀ ਔਰ ਸਿੱਖਾਂ ਦੀ ਵੀ ਆਸਥਾ ਹੌਲੀ-ਹੌਲੀ ਘੱਟ ਹੋ ਰਹੀ ਹੈ ਇਹ ਨਹੀਂ ਹੋਣਾ ਚਾਹੀਦਾ ਔਰ ਇਸ ਨੂੰ ਬੜੀ ਮੰਦ ਭਾਗੀ ਗੱਲ ਆ ਇਸ ਨੂੰ ਰੋਕਿਆ ਜਾਣਾ ਚਾਹੀਦਾ ਔਰ ਇਸ ਨੂੰ ਡਿਸਕਰੇਜ ਕੀਤਾ ਜਾਣਾ ਚਾਹੀਦਾ